ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਮਹਾਰਾਜ, ਬਹੁਤ ਸੋਹਣੀ ਮੇਰੀ ਸੁਣੀ ਆ, ਮੇਰਾ ਕਮਰਾ ਬਣ ਡਿਆ। ਮੈਂ ਅੱਜ ਬਹੁਤ ਜ਼ਿਆਦਾ ਖੁਸ਼ ਆ, ਬਹੁਤ ਜ਼ਿਆਦਾ। ਜਿਹੜਾ ਗਰੀਬਾਂ ਦੀ ਸੁਣੀ ਗਈ, ਤੁਹਾਡੇ ਧੰਨਵਾਦ ਹੈ ਜਿਹੜਾ ਸਾਡੇ ਨਾਲ ਇੰਨਾ ਕੀਤਾ ਜੇ। ਕਮਰਾ ਹੀ ਉਹ ਹੁਣ ਉਹਨਾਂ ਬਣਾ ਕੇ ਦੇ ਦਿੱਤਾ ਆ, ਬਣ ਡਿਆ। ਰਸੋਈ ਹੀ ਉਹ, ਮੋਟਰ ਸੀ, ਬਾਥਰੂਮ ਬਣਾਉਣਾ ਆ, ਫਲੱਸ਼ ਬਣਾਉਣੀ ਆ। ਬਹੁਤ ਤੰਗੀ ਸੀ, ਆਪੇ ਡਿੱਗ ਪਏ ਸੀ, ਕੋਈ ਗੱਲਬਾਤ ਨਹੀਂ ਸੀ ਹੈਗੀ ਘਰ ਦੇ ਵਿੱਚ, ਤੇ ਨਾ ਕੋਈ ਕਮਾਉਣ ਵਾਲਾ, ਕੋਈ ਆਸਰਾ ਹੀ ਹੈ ਨਹੀਂ ਸੀ। ਮੇਰਾ ਹੀ ਰਹਿ ਗਏ, ਸਾਰੇ ਲੋਕਾਂ ਦੇ ਪੱਕੇ ਹੀ ਲਾਗੇ ਲਾਗੇ ਆਂਢ ਗੁਆਂਢ ਸਾਰਿਆਂ ਦੇ। ਚਲੋ ਹੁਣ ਸਾਡਾ ਵੀ ਪੱਕਾ ਬਣ ਜਾਣਾ ਆ ਤੇ ਬੜੀ ਸੋਹਣੀ ਤੁਹਾਡੀ ਧੰਨਵਾਦ ਹੋ ਗਈ ਜਿਹੜੀ ਮੇਰੀ ਸੁਣੀ ਗਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰੀਤਮ ਸਿੰਘ ਲੋਪੋਕੇ ਬੇਨਤੀ ਕਰਦਾ ਹੈ ਕਿ ਸਾਡੇ ਪਿੰਡ ਦੇ ਮਾਤਾ ਮਹਿੰਦਰ ਕੌਰ, ਜਿਨ੍ਹਾਂ ਦੇ ਪਤੀ ਵੀ ਚੜ੍ਹਾਈ ਕਰ ਚੁੱਕੇ ਸੀ, ਬੇਟਾ ਵੀ ਚੜ੍ਹਾਈ ਕਰ ਚੁੱਕਾ ਸੀ ਔਰ ਨੂੰਹ ਜਿਹੜੀ ਹੈ ਉਹ ਬੱਚਿਆਂ ਨੂੰ ਛੱਡ ਕੇ ਜਾ ਚੁੱਕੀ ਸੀ। ਘਰ ਜਿਹੜਾ ਉਹ ਬਿਲਕੁਲ ਢੱਠਿਆ ਪਿਆ ਸੀ, ਰਹਿਣ ਦੀ ਬਹੁਤ ਮੁਸ਼ਕਲ ਸੀ। ਮੈਂ ਭੈਣ ਜੀ ਨਾਲ ਬੇਨਤੀ ਕੀਤੀ ਗੁਰੂ ਪੰਥ ਦਾਸ ਵੱਲੋਂ, ਉਹਨਾਂ ਨੇ ਬਹੁਤ ਹੀ ਉਦਮ ਕਰਕੇ ਬਹੁਤ ਛੇਤੀ ਤੋਂ ਛੇਤੀ ਜਿਹੜਾ ਮੰਨ ਲਓ ਮਾਤਾ ਜੀ ਦਾ ਕੋਠਾ ਤਿਆਰ ਹੋ ਰਿਹਾ, ਰਸੋਈ, ਬਾਥਰੂਮ, ਸਮਰਸੀਬਲ ਜਿਹੜੀ ਉਹ ਲਗਵਾ ਕੇ ਦਿੱਤੀ ਹੈ। ਮੈਂ ਤੇ ਸਾਡੇ ਪਿੰਡ ਵਾਸੀ ਸਾਰੇ ਧੰਨਵਾਦੀ ਹਾਂ ਗੁਰੂ ਪੰਥ ਦੇ, ਜਿਨ੍ਹਾਂ ਨੇ ਇਹ ਤਗੜਾ ਉਪਰਾਲਾ ਕਰਕੇ ਸਾਡੀ ਬੇਨਤੀ ਨੂੰ ਮਨਜ਼ੂਰ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।